ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਦੇਖਾਂਗੇ, ਜਿਵੇਂ ਕਿ ਤੁਸੀਂ ਸਾਰਿਆਂ ਨੇ ਥੰਬਨੇਲ ਦੇਖ ਹੀ ਲਿਆ ਹੈ ਕਿ ਮਾਸਟਰ ਕੈਡਰ ਤੋਂ ਜਿਹੜੇ ਲੈਕਚਰਰ ਕੇਡਰ ਦੇ ਵਿੱਚ ਜਿਹੜੀ ਹੈ ਪ੍ਰਮੋਸ਼ਨ ਜਿਹੜੀ ਚੱਲ ਰਹੀ ਸੀਗੀ, ਠੀਕ ਹੈ ਜੀ। ਇਹ ਨੋਟੀਫਿਕੇਸ਼ਨ ਵੀ ਜਿਹੜਾ ਤੁਸੀਂ ਦੇਖ ਸਕਦੇ ਆ ਕਿ 14/7/24 ਦਾ ਹੈ ਜੀ, ਕੱਲ੍ਹ ਦਾ। ਤੇ ਇਹ ਪ੍ਰਮੋਸ਼ਨਲ ਸੈੱਲ ਦਾ ਜਿਹੜਾ ਨੋਟੀਫਿਕੇਸ਼ਨ ਆ ਤੇ ਇਹਨੂੰ ਅਤ ਜ਼ਰੂਰੀ ਜਿਹੜਾ ਹੈ, ਇਹਨੂੰ ਸੂਚਨਾ ਜਿਹੜਾ ਹੈ ਉਹ ਕਿਹਾ ਗਿਆ ਹੈ, ਠੀਕ ਹੈ ਜੀ। ਸੋ ਇਹਦੇ ਵਿੱਚ ਜਿਹੜਾ ਆ ਕੀ ਗੱਲ ਕੀਤੀ ਹੋਈ ਆ, ਆਪਾਂ ਉਸ ਦੇ ਬਾਰੇ ਜਿਹੜੀ ਹੈ ਇਸ ਵਿੱਚ ਗੱਲ ਕਰਾਂਗੇ। ਦੇਖੋ, ਇਹਦੇ ਵਿੱਚ ਇਹਨਾਂ ਨੇ ਕੀ ਕਿਹਾ ਹੈ ਕਿ ਦਫ਼ਤਰ ਡਾਇਰੈਕਟਰ ਆਫ ਸਕੂਲ ਸਿੱਖਿਆ, ਸੈਕੰਡਰੀ ਸਿੱਖਿਆ ਪੰਜਾਬ ਦੇ ਨੋਟਿਸ ਮਿਤੀ 12/7/24 ਅਤੇ 13/7/24 ਰਾਹੀਂ ਮਾਸਟਰ ਕੈਡਰ ਤੋਂ ਬਤੌਰ ਲੈਕਚਰਾਰ ਪਦ ਉੱਨਤ ਹੋਏ ਕਰਮਚਾਰੀਆਂ ਨੂੰ ਸਟੇਸ਼ਨ ਚੋਣ ਲਈ ਮੁੱਖ ਦਫ਼ਤਰ 'ਚ ਸੱਦਾ ਦਿੱਤਾ ਗਿਆ ਸੀ, ਠੀਕ ਹੈ ਜੀ। ਜਿਵੇਂ 12-13 ਨੂੰ ਜਿਹੜੇ ਜਿਨ੍ਹਾਂ ਦੀ ਬਦਲੀ ਹੋਣੀ ਸੀ, ਸਟੇਸ਼ਨ ਮਿਲਣਾ ਸੀ, ਉਹਨਾਂ ਨੂੰ ਬੁਲਾਇਆ ਗਿਆ ਸੀ ਦਫ਼ਤਰ 'ਚ। ਇਸ ਸੰਬੰਧੀ ਸਮੂਹ ਪਦ ਉੱਨਤ ਲੈਕਚਰਰ ਕਰਮਚਾਰੀਆਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਸਟੇਸ਼ਨ Allotment ਦੀ ਕਾਰਵਾਈ ਤੇ ਅਗਲੇ ਹੁਕਮਾਂ ਤੱਕ ਰੋਕ ਲਗਾਈ ਜਾਂਦੀ। ਦੇਖੋ ਜੀ, ਰੋਕ ਲੱਗ ਗਈ ਆ। ਹੁਣ ਉਸਦਾ ਪਤਾ ਨਹੀਂ ਕਾਰਨ ਕੀ ਹੈ, ਰੋਕ ਕਿਉਂ ਲੱਗੀ ਹੈ, ਠੀਕ ਹੈ। ਕਿਸੇ ਨੇ ਕੋਈ ਜਿਹੜਾ ਆ ਕੋਈ ਕੇਸ ਚੱਲ ਰਿਹਾ ਜਾਂ ਕੋਈ ਰਿਟ ਕੋਈ ਚੱਲ ਰਹੀ ਹੈ, ਕਿਉਂ ਜਿਹੜੀ ਹੈ ਰੋਕ ਲਗਾਈ ਗਈ, ਇਸ ਦੇ ਬਾਰੇ ਕੁਝ ਨਹੀਂ ਪਤਾ। ਇਸ ਤੋਂ ਇਲਾਵਾ ਇਹ ਵੀ ਸੂਚਿਤ ਕੀਤਾ ਜਾਂਦਾ ਹੈ ਕਿ ਪਦ ਉੱਨਤ ਹੋਏ ਕਰਮਚਾਰੀ ਆਪਣੀ ਪਹਿਲਾਂ ਵਾਲੀ ਪੋਸਟਿੰਗ ਤੇ ਹੀ ਬਤੌਰ ਮਾਸਟਰ ਕੇਡਰ ਜਿਹੜੀਆਂ ਉਹ ਸੇਵਾਵਾਂ ਜਿਹੜੇ ਉਹ ਦਿੰਦੇ ਰਹਿਣਗੇ। ਸੋ ਜਿਹੜੀ ਫਿਲਹਾਲ ਲਈ ਜਿਹੜਾ ਆ ਉਹ ਅਗਲੇ ਹੁਕਮਾਂ ਤੱਕ ਜਿਹੜੀ ਆ ਰੋਕ ਲਗਾ ਦਿੱਤੀ ਗਈ ਹੈ। ਇਸ ਰੋਕ ਦਾ ਹੁਣ ਕਾਰਨ ਨਹੀਂ ਪਤਾ, ਪਤਾ ਨਹੀਂ ਕੀ ਕੋਈ ਪ੍ਰੋਸੈਸ ਦੇ ਵਿੱਚ ਕੋਈ ਜਿਹੜੀ ਹੈ ਕੁਛ ਇੱਦਾਂ ਪ੍ਰੋਬਲਮ ਆਈ ਹੈ ਜਾਂ ਕੋਈ ਸਿਸਟਮ 'ਚ ਪ੍ਰੋਬਲਮ ਆਈ ਹੈ, ਜਿਸ ਕਰਕੇ ਜਿਹੜੀ ਹੈ ਰੋਕ ਲਗਾਈ ਗਈ ਹੈ। ਸੋ ਇਸ ਤਾਂ ਆਪਾਂ ਕੁਝ ਨਹੀਂ ਕਹਿ ਸਕਦੇ ਜਦ ਤੱਕ ਸਾਨੂੰ ਕੋਈ ਸੂਤਰਾਂ ਤੋਂ ਜਿਹੜਾ ਆ ਕੋਈ ਇਨਫੋਰਮੇਸ਼ਨ ਜਿਹੜੀ ਹੈ ਉਹ ਨਹੀਂ ਮਿਲਦੀ। ਸੋ ਫਿਲਹਾਲ ਲਈ ਜਿਹੜਾ ਆ ਇਹ ਜਿਹੜੀ ਇਨਫੋਰਮੇਸ਼ਨ ਹੈ ਕਿ ਰੋਕ ਲੱਗ ਗਈ ਆ। ਔਰ ਮਾਸਟਰ ਕੇਡਰ ਦਾ ਜਿਹੜਾ ਕੀ ਬਣੇਗਾ, ਉਹ ਦੇਖੋ ਉਹ ਇਸ 'ਤੇ ਹੀ ਡਿਪੈਂਡ ਹੈ। ਕਿਉਂ? ਕਿਉਂਕਿ ਜਦੋਂ ਇਹ Allotment 'ਤੇ ਰੋਕ ਜਿਹੜੀ ਹੈ ਹੁਣ ਲੱਗ ਗਈ ਹੋਈ ਆ ਸਟੇਸ਼ਨ Allotment 'ਤੇ, ਤਾਂ ਜਿੰਨਾ ਇਹਦੇ ਵਿੱਚ ਦੇਰੀ ਹੋਏਗੀ ਤਾਂ ਉਨਾ ਹੀ ਅਗਲੇ ਐਗਜ਼ਾਮ ਦੇ ਵਿੱਚ ਜਿਹੜੀ ਹੈ ਥੋੜ੍ਹੀ ਜਿਹੀ ਜਿਹੜੀ ਹੈ ਉਹ ਦੇਰੀ ਜਿਹੜੀ ਹੈ ਉਹ ਹੋ ਸਕਦੀ ਹੈ, ਠੀਕ ਹੈ। ਸੋ ਫਿਰ ਵੀ ਜਿਹੜੀ ਹੈ ਜਿੰਨੇ ਵੀ ਜਿਹੜੇ ਮਾਸਟਰ ਕੇਡਰ ਦੀ ਤਿਆਰੀ ਕਰ ਰਹੇ ਆ ਜਾਂ ਜਿਵੇਂ ਵੀ ਆ, ਘਬਰਾਉਣ ਦੀ ਵੀ ਲੋੜ ਨਹੀਂ, ਠੀਕ ਹੈ, ਕੋਈ ਟੈਨਸ਼ਨ ਦੀ ਗੱਲ ਨਹੀਂ। ਆਪਣੀ ਜਿਹੜੀ ਹੈ ਤਿਆਰੀ ਹੈ, ਮੈਂ ਤੁਹਾਨੂੰ ਉੱਦਣ ਵੀ ਕਿਹਾ ਕਿ ਜੋ ਮਰਜ਼ੀ ਹੋ ਜਾਵੇ, ਠੀਕ ਹੈ, ਤਿਆਰੀ 'ਤੇ ਜਿਹੜੀ ਹੈ ਤੁਹਾਡੀ ਜਿਹੜੀ ਹੈ ਰੋਕ ਉਹ ਨਹੀਂ ਲੱਗਣੀ ਚਾਹੀਦੀ, ਠੀਕ ਹੈ। ਤਿਆਰੀ ਤੁਹਾਡੀ ਜਿਹੜੀ ਕੰਟੀਨਿਊਸਲੀ ਜਿਹੜੀ ਉਹ ਚੱਲਦੀ ਰਹਿਣੀ ਚਾਹੀਦੀ ਹੈ, ਠੀਕ ਹੈ। ਕਿਉਂਕਿ ਅਗਰ ਤੁਹਾਡੀ ਤਿਆਰੀ ਰੁਕੇ, ਅਗਰ ਤੁਸੀਂ ਇਹ ਦੇਖ ਕੇ ਅਗਰ ਕਹੋ ਕਿ ਬਈ ਚਲੋ ਹੁਣ ਤਾਂ ਨਹੀਂ, ਹੁਣ ਨਹੀਂ ਤਿਆਰੀ ਕਰਨੀ, ਹਜੇ ਰੁਕ ਜਾਂਦੇ ਹਾਂ, ਸੋ ਇਹ ਗਲਤ ਤੁਹਾਡਾ ਜਿਹੜਾ ਇੱਕ ਡਿਸੀਜ਼ਨ ਹੋਏਗਾ। ਸੋ ਆਪਣੀ ਜਿਹੜੀ ਤਿਆਰੀ ਹੈ ਉਸ ਨੂੰ ਜਿਹੜਾ ਤੁਸੀਂ ਜਾਰੀ ਰੱਖੋ। ਦੇਖੋ, ਤੁਹਾਨੂੰ ਪਤਾ ਵੀ ਹੈ ਕਿ ਮਾਸਟਰ ਕੇਡਰ ਔਰ ਜਿੰਨੇ ਵੀ ਪੰਜਾਬ ਦੇ ਸਿੱਖਿਆ ਦੇ ਸੰਬੰਧਿਤ ਪੇਪਰ ਹੈ, ਉਹਨਾਂ ਦੇ ਵਿੱਚ ਇੱਦਾਂ ਦਾ ਹੁੰਦਾ ਹੀ ਰਹਿੰਦਾ ਹੈ। ਕਦੀ ਅਗਰ ਤੁਹਾਡਾ ਮਾਸਟਰ ਕੇਡਰ ਦਾ ਵੀ ਐਗਜ਼ਾਮ ਹੋ ਜਾਂਦਾ ਹੈ ਮੰਨ ਲਓ, ਔਰ ਉਸ ਦੇ ਵਿੱਚ ਵੀ ਬੜੀ ਦੇਰੀ ਲੱਗੇਗੀ, ਹੈ ਨਾ, ਉਹਦੇ ਪ੍ਰੋਸੈਸ ਦੇ ਵਿੱਚ ਬੜੀ ਦੇਰੀ ਲੱਗਦੀ ਹੈ। ਕਈ ਵਾਰ ਕੋਈ ਜਿਹੜਾ ਆ ਆਨਸਰ ਕੀਜ਼ ਦੇ ਵਿੱਚ ਪ੍ਰੋਬਲਮ ਆ ਜਾਂਦੀ ਹੈ, ਠੀਕ ਹੈ। ਫਿਰ ਉਸ ਦੇ ਵਿੱਚ ਜਦੋਂ ਆਬਜੈਕਸ਼ਨ ਲਗਾਉਂਦੇ, ਉਹਦੇ ਵਿੱਚ ਫਿਰ ਪ੍ਰੋਬਲਮ ਆ ਜਾਂਦੀ, ਉਸ ਤੋਂ ਬਾਅਦ ਕੋਈ ਕੇਸ ਲੱਗ ਜਾਂਦਾ ਹੈ, ਠੀਕ ਹੈ। ਸੋ ਜਿਹੜੀ ਹੈ ਇੱਦਾਂ ਦੀ ਜਿਹੜੀ ਹੈ ਉਹ, ਸੋ ਇੱਦਾਂ ਦੀ ਜਿਹੜੀਆਂ ਚੀਜ਼ਾਂ ਆ, ਇਹ ਭਰਤੀ ਦੇ ਵਿੱਚ ਜਿਹੜੀਆਂ ਉਹ ਹੁੰਦੀਆਂ ਰਹਿੰਦੀਆਂ, ਠੀਕ ਹੈ ਜੀ। ਸੋ ਜਿਹੜੀ ਹੈ ਪਰੇਸ਼ਾਨ ਜਾਂ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ, ਆਪਣੀ ਜਿਹੜੀ ਹੈ ਤਿਆਰੀ 'ਤੇ ਜਿਹੜਾ ਆ ਪੂਰਾ ਜਿਹੜਾ ਆ ਜ਼ੋਰ ਰੱਖੋ। ਸੋ ਉਮੀਦ ਹੈ ਤੁਹਾਨੂੰ ਇਹ ਵੀਡੀਓ ਜਿਹੜੀ ਵਧੀਆ ਲੱਗੀ ਹੋਏਗੀ। ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ।